ਬੇਬੇ, ਤੇਰਾ ਨਸ਼ਾ ਕਿਵੇਂ, ਕੀ ਹੋ ਗਿਆ ਤੇਰੇ ਪੁੱਤ ਨੂੰ?
ਉਹ ਬਿੱਲਿਆ, ਮੇਰੇ ਪੁੱਤ ਨੂੰ ਨਾ ਟੀਕਾ ਲਾ ਲਿਆ ਮੇਰੇ ਪੁੱਤ ਨੇ। ਪਹਿਲਾਂ ਚਿੱਟਾ ਪੀਂਦਾ, ਫਿਰ ਟੀਕਾ ਲਾ ਕੇ ਨਾ ਬਸ ਉਹ ਸੂਈ ਨਿੱਕ ਬੜੇ ਬੁੜਕੇ ਜੀ ਉੱਥਾਂ ਤੇ ਪੰਜ ਮੇਰੇ ਹੱਥਾਂ 'ਚ ਹੀ ਮੁੱਕ ਗਏ। ਮੈਂ ਆਖਿਆ ਵੀ ਰੋਟੀ ਖਾ ਲੈ।
ਆ ਤੇਰਾ ਮੈਕ ਜਦੀ ਮਾੜਾ ਜਿਹਾ ਆਵਾਜ਼ ਰਿਕਾਰਡ ਕਰਨ ਵਾਲਾ।
ਰੋਟੀ ਖਾ ਲਾ।
ਅੱਛਾ, ਉਹਨਾਂ ਲਿਆ ਦੇ ਮੈਨੂੰ।
ਰੋਟੀ ਖਾ ਲਾ।
ਅੱਛਾ।
ਫਿਰ ਮੈਂ ਤਾਂ ਉੱਥੋਂ ਪਿੰਡ ਵੀ ਆਉਣਾ ਸੀ ਤੁਹਾਡੇ।
ਹੁਣ ਇਹ ਗੱਲ ਬਈ, ਗੱਲ ਇਹ ਆ ਵੀਰੇ, ਸੋਚੋ ਆਪਾਂ ਵੀ ਜਿਹੜੀ ਬੇਬੇ ਨੇ ਗੱਲ ਕਹੀ ਆ ਵੀ ਇੱਕ ਮੇਰਾ ਪੁੱਤ ਮੁੱਕ ਗਿਆ ਤੇ ਇੱਕ ਮੇਰਾ ਰਹਿ ਗਿਆ, ਇਹਦੀ ਮਾਂ ਦੇ ਪੱਲੇ ਤੇ ਬਚਿਆ ਕੀ ਆ ਵਿਚਾਰੀ ਦੇ? ਹੁਣ ਜਿਹੜੀ ਸੋਚਣ ਵਾਲੀ ਗੱਲ ਆ, ਇਹਦਾ ਪੁੱਤ ਇੱਕ ਤਾਂ ਨਸ਼ੇ ਦੇ ਵਿੱਚ ਮੁੱਕ ਗਿਆ ਤੇ ਇੱਕ ਰਹਿ ਗਿਆ। ਇਹ ਨਸ਼ਾ ਬੰਦ ਕਰਨ ਨੂੰ ਬੇਬੇ ਤੁਸੀਂ ਇੱਕ ਚੀਜ਼ ਜਿਹੜੀ ਤੁਹਾਡੇ ਮੈਂ ਸਾਹਮਣੇ ਉਦਾਹਰਨ ਧਰਦਾ ਵੀ ਆਪਾਂ ਨੂੰ ਕਰੋਨਾ ਟਾਈਮ ਸਰਕਾਰ ਨੇ ਬਾਹਰ ਨਿਕਲਣ ਨਹੀਂ ਦਿੱਤਾ। ਨਸ਼ਾ ਬੰਦ ਕਰਨਾ ਸਰਕਾਰ ਲਈ, ਪੁਲਿਸ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ। ਬੰਦ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਵਪਾਰ ਦਾ ਬਹੁਤ ਵੱਡਾ ਸਾਧਨ ਆ ਬਾਈ ਜੀ, ਬਹੁਤ ਵੱਡਾ ਮਾਫੀਆ। ਅਸੀਂ ਕਹਿੰਦੇ ਆ, ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਬਿਠਾਤੀ ਸਰਕਾਰ ਨੇ ਕਿ ਨਸ਼ਾ ਬਾਰਡਰ ਪਰੋਂ ਆਉਂਦਾ। ਬਾਈ ਜੀ, ਮੈਂ ਨਹੀਂ ਮੰਨਦਾ ਬਾਰਡਰ ਪਰੋਂ ਨਸ਼ਾ ਆਉਂਦਾ। ਤੁਸੀਂ ਪਾਕਿਸਤਾਨ ਦੇ ਵਿੱਚ ਨਸ਼ਾ ਹੈ ਨਹੀਂ, ਆਪਣੇ ਕਿੰਨੇ ਲੋਕ ਪਾਕਿਸਤਾਨ ਜਾ ਕੇ ਆਏ ਨੇਗੇ। ਇੱਥੋਂ ਦਾ ਖਾਰਾ ਵਕੀਲ ਜਾ ਕੇ ਆਇਆ, ਕਿੰਨੇ ਨੌਜਵਾਨ ਅਸੀਂ ਉਹਨਾਂ ਦੇ Video ਦੇਖਦੇ ਹਾਂ ਬਾਈ ਜੀ, 6.5 ਫੁੱਟ ਕੱਦ ਨੇਗੇ। ਉਹ ਨਸ਼ੇ ਦੀ ਉੱਥੇ ਗੱਲਬਾਤ ਹੀ ਨਹੀਂ ਹੈਗੀ। ਇਹ ਕਹਿੰਦਾ ਨਸ਼ਾ ਪਾਕਿਸਤਾਨ ਚੋਂ ਆਉਂਦਾ। ਨਸ਼ਾ ਤਾਂ ਇੱਥੋਂ ਦਿੱਲੀ ਦੇ ਵਿੱਚੋਂ ਤਿਆਰ ਕੀਤਾ ਜਾ ਰਿਹਾ ਬਾਈ, ਦਿੱਲੀ ਦੇ ਵਿੱਚੋਂ ਨਸ਼ਾ ਤਿਆਰ ਕਰਕੇ ਪੰਜਾਬ ਦੇ ਵਿੱਚ ਵਰਤਾਇਆ ਜਾ ਰਿਹਾ। ਬੇਬੇ, ਤੇਰਾ ਨਸ਼ਾ ਕਿਵੇਂ, ਕੀ ਹੋ ਗਿਆ ਤੇਰੇ ਪੁੱਤ ਨੂੰ?
ਉਹ ਬਿੱਲਿਆ, ਮੇਰੇ ਪੁੱਤ ਨੂੰ ਨਾ ਟੀਕਾ ਲਾ ਲਿਆ ਮੇਰੇ ਪੁੱਤ ਨੇ। ਪਹਿਲਾਂ ਚਿੱਟਾ ਪੀਂਦਾ, ਫਿਰ ਟੀਕਾ ਲਾ ਕੇ ਨਾ ਬਸ ਉਹ ਸੂਈ ਨਿੱਕ ਬੜੇ ਬੁੜਕੇ ਜੀ ਉੱਥਾਂ ਤੇ ਪੰਜ ਮੇਰੇ ਹੱਥਾਂ 'ਚ ਹੀ ਮੁੱਕ ਗਏ। ਮੈਂ ਆਖਿਆ ਵੀ ਰੋਟੀ ਖਾ ਲੈ।
ਆ ਤੇਰਾ ਮੈਕ ਜਦੀ ਮਾੜਾ ਜਿਹਾ ਆਵਾਜ਼ ਰਿਕਾਰਡ ਕਰਨ ਵਾਲਾ।
ਰੋਟੀ ਖਾ ਲਾ।
ਅੱਛਾ, ਉਹਨਾਂ ਲਿਆ ਦੇ ਮੈਨੂੰ।
ਰੋਟੀ ਖਾ ਲਾ।
ਅੱਛਾ।
ਫਿਰ ਮੈਂ ਤਾਂ ਉੱਥੋਂ ਪਿੰਡ ਵੀ ਆਉਣਾ ਸੀ ਤੁਹਾਡੇ।
ਹੁਣ ਇਹ ਗੱਲ ਬਈ, ਗੱਲ ਇਹ ਆ ਵੀਰੇ, ਸੋਚੋ ਆਪਾਂ ਵੀ ਜਿਹੜੀ ਬੇਬੇ ਨੇ ਗੱਲ ਕਹੀ ਆ ਵੀ ਇੱਕ ਮੇਰਾ ਪੁੱਤ ਮੁੱਕ ਗਿਆ ਤੇ ਇੱਕ ਮੇਰਾ ਰਹਿ ਗਿਆ, ਇਹਦੀ ਮਾਂ ਦੇ ਪੱਲੇ ਤੇ ਬਚਿਆ ਕੀ ਆ ਵਿਚਾਰੀ ਦੇ? ਹੁਣ ਜਿਹੜੀ ਸੋਚਣ ਵਾਲੀ ਗੱਲ ਆ, ਇਹਦਾ ਪੁੱਤ ਇੱਕ ਤਾਂ ਨਸ਼ੇ ਦੇ ਵਿੱਚ ਮੁੱਕ ਗਿਆ ਤੇ ਇੱਕ ਰਹਿ ਗਿਆ। ਇਹ ਨਸ਼ਾ ਬੰਦ ਕਰਨ ਨੂੰ ਬੇਬੇ ਤੁਸੀਂ ਇੱਕ ਚੀਜ਼ ਜਿਹੜੀ ਤੁਹਾਡੇ ਮੈਂ ਸਾਹਮਣੇ ਉਦਾਹਰਨ ਧਰਦਾ ਵੀ ਆਪਾਂ ਨੂੰ ਕਰੋਨਾ ਟਾਈਮ ਸਰਕਾਰ ਨੇ ਬਾਹਰ ਨਿਕਲਣ ਨਹੀਂ ਦਿੱਤਾ। ਨਸ਼ਾ ਬੰਦ ਕਰਨਾ ਸਰਕਾਰ ਲਈ, ਪੁਲਿਸ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ। ਬੰਦ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਵਪਾਰ ਦਾ ਬਹੁਤ ਵੱਡਾ ਸਾਧਨ ਆ ਬਾਈ ਜੀ, ਬਹੁਤ ਵੱਡਾ ਮਾਫੀਆ। ਅਸੀਂ ਕਹਿੰਦੇ ਆ, ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਬਿਠਾਤੀ ਸਰਕਾਰ ਨੇ ਕਿ ਨਸ਼ਾ ਬਾਰਡਰ ਪਰੋਂ ਆਉਂਦਾ। ਬਾਈ ਜੀ, ਮੈਂ ਨਹੀਂ ਮੰਨਦਾ ਬਾਰਡਰ ਪਰੋਂ ਨਸ਼ਾ ਆਉਂਦਾ। ਤੁਸੀਂ ਪਾਕਿਸਤਾਨ ਦੇ ਵਿੱਚ ਨਸ਼ਾ ਹੈ ਨਹੀਂ, ਆਪਣੇ ਕਿੰਨੇ ਲੋਕ ਪਾਕਿਸਤਾਨ ਜਾ ਕੇ ਆਏ ਨੇਗੇ। ਇੱਥੋਂ ਦਾ ਖਾਰਾ ਵਕੀਲ ਜਾ ਕੇ ਆਇਆ, ਕਿੰਨੇ ਨੌਜਵਾਨ ਅਸੀਂ ਉਹਨਾਂ ਦੇ Video ਦੇਖਦੇ ਹਾਂ ਬਾਈ ਜੀ, 6.5 ਫੁੱਟ ਕੱਦ ਨੇਗੇ। ਉਹ ਨਸ਼ੇ ਦੀ ਉੱਥੇ ਗੱਲਬਾਤ ਹੀ ਨਹੀਂ ਹੈਗੀ। ਇਹ ਕਹਿੰਦਾ ਨਸ਼ਾ ਪਾਕਿਸਤਾਨ ਚੋਂ ਆਉਂਦਾ। ਨਸ਼ਾ ਤਾਂ ਇੱਥੋਂ ਦਿੱਲੀ ਦੇ ਵਿੱਚੋਂ ਤਿਆਰ ਕੀਤਾ ਜਾ ਰਿਹਾ ਬਾਈ, ਦਿੱਲੀ ਦੇ ਵਿੱਚੋਂ ਨਸ਼ਾ ਤਿਆਰ ਕਰਕੇ ਪੰਜਾਬ ਦੇ ਵਿੱਚ ਵਰਤਾਇਆ ਜਾ ਰਿਹਾ। ਬੇਬੇ, ਤੇਰਾ ਨਸ਼ਾ ਕਿਵੇਂ, ਕੀ ਹੋ ਗਿਆ ਤੇਰੇ ਪੁੱਤ ਨੂੰ?
ਉਹ ਬਿੱਲਿਆ, ਮੇਰੇ ਪੁੱਤ ਨੂੰ ਨਾ ਟੀਕਾ ਲਾ ਲਿਆ ਮੇਰੇ ਪੁੱਤ ਨੇ। ਪਹਿਲਾਂ ਚਿੱਟਾ ਪੀਂਦਾ, ਫਿਰ ਟੀਕਾ ਲਾ ਕੇ ਨਾ ਬਸ ਉਹ ਸੂਈ ਨਿੱਕ ਬੜੇ ਬੁੜਕੇ ਜੀ ਉੱਥਾਂ ਤੇ ਪੰਜ ਮੇਰੇ ਹੱਥਾਂ 'ਚ ਹੀ ਮੁੱਕ ਗਏ। ਮੈਂ ਆਖਿਆ ਵੀ ਰੋਟੀ ਖਾ ਲੈ।
ਆ ਤੇਰਾ ਮੈਕ ਜਦੀ ਮਾੜਾ ਜਿਹਾ ਆਵਾਜ਼ ਰਿਕਾਰਡ ਕਰਨ ਵਾਲਾ।
ਰੋਟੀ ਖਾ ਲਾ।
ਅੱਛਾ, ਉਹਨਾਂ ਲਿਆ ਦੇ ਮੈਨੂੰ।
ਰੋਟੀ ਖਾ ਲਾ।
ਅੱਛਾ।
ਫਿਰ ਮੈਂ ਤਾਂ ਉੱਥੋਂ ਪਿੰਡ ਵੀ ਆਉਣਾ ਸੀ ਤੁਹਾਡੇ।
ਹੁਣ ਇਹ ਗੱਲ ਬਈ, ਗੱਲ ਇਹ ਆ ਵੀਰੇ, ਸੋਚੋ ਆਪਾਂ ਵੀ ਜਿਹੜੀ ਬੇਬੇ ਨੇ ਗੱਲ ਕਹੀ ਆ ਵੀ ਇੱਕ ਮੇਰਾ ਪੁੱਤ ਮੁੱਕ ਗਿਆ ਤੇ ਇੱਕ ਮੇਰਾ ਰਹਿ ਗਿਆ, ਇਹਦੀ ਮਾਂ ਦੇ ਪੱਲੇ ਤੇ ਬਚਿਆ ਕੀ ਆ ਵਿਚਾਰੀ ਦੇ? ਹੁਣ ਜਿਹੜੀ ਸੋਚਣ ਵਾਲੀ ਗੱਲ ਆ, ਇਹਦਾ ਪੁੱਤ ਇੱਕ ਤਾਂ ਨਸ਼ੇ ਦੇ ਵਿੱਚ ਮੁੱਕ ਗਿਆ ਤੇ ਇੱਕ ਰਹਿ ਗਿਆ। ਇਹ ਨਸ਼ਾ ਬੰਦ ਕਰਨ ਨੂੰ ਬੇਬੇ ਤੁਸੀਂ ਇੱਕ ਚੀਜ਼ ਜਿਹੜੀ ਤੁਹਾਡੇ ਮੈਂ ਸਾਹਮਣੇ ਉਦਾਹਰਨ ਧਰਦਾ ਵੀ ਆਪਾਂ ਨੂੰ ਕਰੋਨਾ ਟਾਈਮ ਸਰਕਾਰ ਨੇ ਬਾਹਰ ਨਿਕਲਣ ਨਹੀਂ ਦਿੱਤਾ।
ਨਸ਼ਾ ਬੰਦ ਕਰਨਾ ਸਰਕਾਰ ਲਈ, ਪੁਲਿਸ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ। ਬੰਦ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਵਪਾਰ ਦਾ ਬਹੁਤ ਵੱਡਾ ਸਾਧਨ ਆ ਬਾਈ ਜੀ, ਬਹੁਤ ਵੱਡਾ ਮਾਫੀਆ। ਅਸੀਂ ਕਹਿੰਦੇ ਆ, ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਬਿਠਾਤੀ ਸਰਕਾਰ ਨੇ ਕਿ ਨਸ਼ਾ ਬਾਰਡਰ ਪਰੋਂ ਆਉਂਦਾ। ਬਾਈ ਜੀ, ਮੈਂ ਨਹੀਂ ਮੰਨਦਾ ਬਾਰਡਰ ਪਰੋਂ ਨਸ਼ਾ ਆਉਂਦਾ। ਤੁਸੀਂ ਪਾਕਿਸਤਾਨ ਦੇ ਵਿੱਚ ਤਾਂ ਨਸ਼ਾ ਹੈ ਨਹੀਂ, ਆਪਣੇ ਕਿੰਨੇ ਲੋਕ ਪਾਕਿਸਤਾਨ ਜਾ ਕੇ ਆਏ ਨੇਗੇ। ਇੱਥੋਂ ਦਾ ਖਾਰਾ ਵਕੀਲ ਜਾ ਕੇ ਆਇਆ, ਕਿੰਨੇ ਨੌਜਵਾਨ ਅਸੀਂ ਉਹਨਾਂ ਦੇ Video ਦੇਖਦੇ ਹਾਂ ਬਾਈ ਜੀ, 6.5 ਫੁੱਟ ਕੱਦ ਨੇਗੇ। ਉਹ ਨਸ਼ੇ ਦੀ ਉੱਥੇ ਗੱਲਬਾਤ ਹੀ ਨਹੀਂ ਹੈਗੀ। ਇਹ ਕਹਿੰਦਾ ਨਸ਼ਾ ਪਾਕਿਸਤਾਨ ਚੋਂ ਆਉਂਦਾ। ਨਸ਼ਾ ਤਾਂ ਇੱਥੋਂ ਦਿੱਲੀ ਦੇ ਵਿੱਚੋਂ ਤਿਆਰ ਕੀਤਾ ਜਾ ਰਿਹਾ ਬਾਈ, ਦਿੱਲੀ ਦੇ ਵਿੱਚੋਂ ਨਸ਼ਾ ਤਿਆਰ ਕਰਕੇ ਪੰਜਾਬ ਦੇ ਵਿੱਚ ਵਰਤਾਇਆ ਜਾ ਰਿਹਾ।